ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਵਾਤਾਵਰਣ ਦਿਵਸ ਮੌਕੇ ਨੇਕੀ ਫਾਉਂਡੇਸ਼ਨ Budhlada ਵੱਲੋਂ ਫੁਆਰਾ ਚੌਂਕ ਵਿਖੇ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਪੌਦਿਆਂ ਦੀ ਛਬੀਲ ਲਗਾਈ ਗਈ। ਇਸ ਮੌਕੇ ਨੇਕੀ ਫਾਉਂਡੇਸ਼ਨ ਦੇ ਅਹੁਦੇਦਾਰਾਂ ਨੇ ਕਿਹਾ ਕਿ ਅਜੋਕੇ ਸਮੇਂ ਵਿੱਚ ਵਾਤਾਵਰਣ ਦੀ ਆਬੋ-ਹਵਾ ਗੰਧਲੀ ਹੋ ਰਹੀ ਹੈ, ਜਿਸ ਨੂੰ ਬਚਾਉਣ ਲਈ ਵੱਡੇ ਪੱਧਰ ਤੇ ਉਪਰਾਲੇ ਕਰਨ ਦੀ ਜ਼ਰੂਰਤ ਹੈ। ਇਸ ਲਈ ਸਾਨੂੰ ਵੱਧ ਤੋਂ ਵੱਧ ਬੂਟੇ ਲਗਾਉਣੇ ਚਾਹੀਦੇ ਹਨ।
ਅੱਜ ਨੇਕੀ ਫਾਉਂਡੇਸ਼ਨ ਵੱਲੋਂ ਵਾਤਾਵਰਨ ਦਿਵਸ ਦੇ ਉੱਤੇ ਇੱਕ ਛਬੀਲ ਲਗਾਈ ਗਈ ਆ, ਜਿਹੜੀ ਕਿ ਪੌਦਿਆਂ ਦੀ ਹੈ, ਤੇ ਇੱਥੇ ਵੱਖ-ਵੱਖ ਕਿਸਮਾਂ ਦੇ ਪੌਦੇ ਨੇ ਜਿਹੜੇ ਉਹ ਲਿਆਂਦੇ ਗਏ ਨੇ। ਜ਼ਿਆਦਾਤਰ ਪੌਦੇ ਸਾਡੇ ਰਵਾਇਤੀ ਰੁੱਖ ਸੀਗੇ, ਨਿੰਮ, ਡੇਕ, ਪਿੱਪਲ, ਟਾਹਲੀ ਜਾਂ ਤੂਤ ਕਹਿ ਦਈਏ, ਐਦਾਂ ਦੇ ਜਿਹੜੇ ਅਸੀਂ ਰੁੱਖ ਸੀ ਉਹ ਰੱਖੇ ਗਏ। ਅਸੀਂ ਖਾਸ ਧਿਆਨ ਰੱਖਿਆ ਕਿ ਸੁਹਾਂਜਣਾ ਵੀ ਹਰ ਘਰ ਲੱਗੇ, ਕਿਉਂਕਿ ਸੁਹਾਂਜਣਾ ਇੱਕ ਮੈਡੀਸਨ ਪਲਾਂਟ ਆ ਤੇ ਬਹੁਤ ਹੀ ਜ਼ਿਆਦਾ ਗੁਣਕਾਰੀ ਆ। ਸਾਡੇ ਇਹ ਇੱਛਾ ਕਿ ਹਰ ਘਰ ਸੁਹਾਂਜਣਾ ਜ਼ਰੂਰ ਹੋਵੇ। ਅਸੀਂ ਸਾਰੇ ਲੋਕਾਂ ਨੂੰ ਸੁਹਾਂਜਣਾ ਵੀ ਵੰਡਿਆ, ਨਾਲ ਨਾਲ ਸਜਾਵਟੀ ਪੌਦੇ ਦੇ ਤੌਰ ਤੇ ਪਾਮ ਵੀ ਵੰਡੇ ਗਏ ਨੇ ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ ਤੇ ਹਜੇ ਵੀ ਉਹ ਲਾਈਨਾਂ ਦੇ ਵਿੱਚ ਲੱਗ ਕੇ ਨੇ ਜਿਹੜੇ ਉਹ ਪੌਦੇ ਲੈ ਰਹੇ ਨੇਗੇ। ਬੜੀ ਹੀ ਖੂਬਸੂਰਤੀ ਦੇ ਨਾਲ ਲੋਕ ਬੜੇ ਪਿਆਰ ਦੇ ਨਾਲ ਆਪਣੀ ਚੁਆਇਸ ਦੇ ਨਾਲ ਇੱਥੋਂ ਪੌਦੇ ਪ੍ਰਾਪਤ ਕਰ ਰਹੇ ਨੇ ਤੇ ਸਾਡੀ ਸਾਰੀ ਟੀਮ ਹੈ ਜਿਹੜੀ ਉਹ ਪੌਦੇ ਵੰਡਣ ਦੇ ਉੱਤੇ ਲੱਗੀ ਹੋਈ ਹੈ। ਲਗਭਗ 700-800 ਪੌਦਾ ਜਿਹੜਾ ਅੱਜ ਦੇ ਦਿਨ ਇਹ ਵੰਡਿਆ ਗਿਆ ਤੇ ਕੁਝ ਥਾਵਾਂ ਤੇ ਅਸੀਂ ਆਪ ਜਾ ਕੇ ਵੀ ਅਸੀਂ ਪੌਦੇ ਜਿਹੜੇ ਹੈਗੇ ਆ ਉਹ ਲਗਾਵਾਂਗੇ। ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਮੁਹਿੰਮ ਆ ਜਿਹੜੀ ਹਰ ਸਾਲ ਹੀ ਅਸੀਂ ਕਰਦੇ ਹਾਂ। ਅਸੀਂ ਖੁਦ ਵੀ ਪੌਦੇ ਤਿਆਰ ਕਰਦੇ ਹਾਂ, ਇੱਧਰੋਂ ਉੱਧਰੋਂ ਵੀ ਲੈ ਕੇ ਆਉਣੇ ਆ ਤੇ ਤਕਰੀਬਨ ਨੇਕੀ ਫਾਉਂਡੇਸ਼ਨ ਇੱਕ ਸਾਲ ਦੇ ਦੌਰਾਨ 20 ਤੋਂ 25 ਹਜ਼ਾਰ ਪੌਦੇ ਆ ਜਿਹੜੇ ਉਹ ਆਪਣੇ ਸਾਰੇ ਤਹਿਸੀਲ Budhlada ਦੇ ਵਿੱਚ ਲਗਵਾਉਂਦੀ ਆ। ਤੇ ਅਗਲੇ ਆਉਣ ਵਾਲੇ ਜਿਹੜੇ ਜੂਨ, ਜੁਲਾਈ ਮਹੀਨਾ ਖਾਸ ਕਰਕੇ ਜਦੋਂ ਬਾਰਿਸ਼ਾਂ ਸ਼ੁਰੂ ਹੋ ਜਾਣਗੀਆਂ, ਅਸੀਂ ਉਦੋਂ ਅਪੀਲ ਕਰਦੇ ਹਾਂ ਕਿ ਉਦੋਂ ਵੱਧ ਤੋਂ ਵੱਧ ਪੌਦੇ ਲਗਾਏ ਜਾਣ। ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਸਾਲ ਦੀ ਤਰ੍ਹਾਂ ਹੀ, ਜਿੱਦਾਂ ਅਸੀਂ ਪਹਿਲਾਂ ਵੀ ਪ੍ਰਦਰਸ਼ਨੀਆਂ ਲਗਾਉਂਦੇ ਰਹੇ ਹਾਂ, ਮੇਲੇ ਲਗਾਉਂਦੇ ਰਹੇ ਹਾਂ, ਵਣ ਮੇਲੇ, ਇਸ ਵਾਰ ਵੀ ਅਸੀਂ ਕੋਈ ਨਾ ਕੋਈ ਇੱਦਾਂ ਦਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕਰਾਂਗੇ ਜਿੱਥੋਂ ਲੋਕਾਂ ਨੂੰ ਮੁਫਤ ਪੌਦੇ ਵੀ ਮੁਹੱਈਆ ਹੋ ਜਾਣ ਤੇ ਉਹਨਾਂ ਦੇ ਪੌਦਿਆਂ ਦੇ ਬਾਰੇ ਜਾਣਕਾਰੀ ਵੀ ਦਿੱਤੀ ਜਾ ਸਕੇ ਅਤੇ ਜਿਹੜਾ ਸਾਡਾ ਵਾਤਾਵਰਨ ਆ ਇਹਨੂੰ ਖੁਸ਼ਹਾਲ ਰੱਖਣ ਵਾਸਤੇ, ਹਰਾ ਭਰਾ ਰੱਖਣ ਵਾਸਤੇ ਅਸੀਂ ਵੱਧ ਤੋਂ ਵੱਧ ਜਿਹੜੇ ਹੈਗੇ ਆ ਮਿਲ ਜੁਲ ਕੇ ਇੱਕ ਕੋਸ਼ਿਸ਼ ਕਰੀਏ। ਆਓ ਸਾਰੇ ਰੁੱਖ ਲਗਾਈਏ, ਆਓ ਨੇਕੀ ਦੇ ਸੰਗ ਆਪਾਂ ਸਾਰੇ ਮਿਲ ਜੁਲ ਕੇ ਆਪਣੇ ਵਾਤਾਵਰਨ ਨੂੰ ਜਿਹੜਾ ਹੈਗਾ ਖੁਸ਼ਹਾਲ ਬਣਾਈਏ, ਹਰਾ ਭਰਾ ਬਣਾਈਏ। ਬਹੁਤ ਬਹੁਤ ਧੰਨਵਾਦ ਆ। ਅੱਜ ਲੋਕਾਂ ਦਾ ਉਤਸ਼ਾਹ ਦੇਖਣ ਵਾਲਾ ਸੀਗਾ ਤੇ ਸਾਨੂੰ ਬੜੀ ਖੁਸ਼ੀ ਹੋਈ ਹੈ, ਮਨ ਨੂੰ ਇੱਕ ਤਸੱਲੀ ਮਿਲੀ ਹੈ ਕਿ ਹਾਂ, ਨੇਕੀ ਚੰਗਾ ਕੁਝ ਕਰਨ ਜਾ ਰਹੀ ਹੈ।
ਮੈਂ ਸਭ ਨੂੰ ਇਹ ਕਹਿਣਾ ਚਾਹਾਂਗਾ ਕਿ ਜਿਸ ਤਰ੍ਹਾਂ ਅੱਜ ਨੇਕੀ ਫਾਉਂਡੇਸ਼ਨ ਦੁਆਰਾ ਇੱਕ ਛਬੀਲ ਲਾਈ ਗਈ ਹੈ ਪੌਦਿਆਂ ਦੀ, ਜਿਹਦੇ ਵਿੱਚ 700 ਤੋਂ ਲੈ ਕੇ 800 ਪੌਦਾ ਵੰਡਿਆ ਗਿਆ ਹੈ, ਤਾਂ ਮੈਂ ਸਭ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਦਰਖਤ ਲਗਾਏ ਜਾਣ ਤਾਂ ਜੋ ਆਪਾਂ ਇੱਕ ਚੰਗਾ ਵਾਤਾਵਰਨ ਸਿਰਜ ਸਕੀਏ ਤੇ ਉਸ ਦੇ ਵਿੱਚ ਆਪਣਾ ਯੋਗਦਾਨ ਪਾ ਸਕੀਏ, ਕਿਉਂਕਿ ਕਰੋਨਾ ਦੇ ਵਿੱਚ ਸਭ ਨੂੰ ਜਿਵੇਂ ਪਤਾ ਲੱਗਿਆ ਕਿ ਆਕਸੀਜਨ ਦੀ ਕੀ ਮਹੱਤਤਾ ਹੈ, ਤਾਂ ਇਹ ਪੌਦੇ ਹੀ ਹਨ ਜਿਨ੍ਹਾਂ ਤੋਂ ਆਪਾਂ ਨੂੰ ਆਕਸੀਜਨ ਮਿਲਦੀ ਹੈ ਔਰ ਇਹ ਕੁਦਰਤੀ ਦੇਣ ਹੈ, ਤਾਂ ਆਪਾਂ ਨੂੰ ਇਸ ਦੇ ਵਿੱਚ ਹਿੱਸਾ ਜ਼ਰੂਰ ਪਾਉਣਾ ਚਾਹੀਦਾ ਹੈ ਤੇ ਵੱਧ ਤੋਂ ਵੱਧ ਪੌਦੇ ਲਗਾਉਣੇ ਚਾਹੀਦੇ ਹਨ। ਧੰਨਵਾਦ ਜੀ।